ਨਾਜਾਇਜ਼ ਸੰਬੰਧਾਂ ਦੇ ਚੱਲਦਿਆਂ ਗੁਆਂਢੀ ਪਿੰਡ ਦੇ ਵਿੱਚ ਰਾਤ ਸਮੇਂ ਘਰ ਦਾਖਲ ਹੋਣ ਕਾਰਨ ਬਜ਼ੁਰਗ ਤੇ ਨੌਜਵਾਨ ਦੇ ਵੱਲੋਂ ਕੁੱਟਮਾਰ ਕਰਨ ਦੇ ਉੱਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਅੱਧੀ ਰਾਤ ਆਪਣੀ ਪ੍ਰੇਮਿਕਾ ਨੂੰ ਮਿਲਣ ਆਇਆ ਸੀਗਾ ਇਹ ਮੁੰਡਾ ਤੇ ਕੁੜੀ ਦੇ ਦਾਦੇ ਤੇ ਭਰਾ ਨੇ ਕੁੱਟ-ਕੁੱਟ ਕੇ ਉਸਦੀ ਜਾਨ ਹੀ ਲੈ ਲਈ ਹੈ। ਗੁਰਬਖਸ਼ ਸਿੰਘ ਆਪਣੀ ਪ੍ਰੇਮਿਕਾ ਨੂੰ ਮਿਲਣ ਉਸਦੇ ਪਿੰਡ ਉਹਦੇ ਘਰ ਚਲਾ ਜਾਂਦਾ ਹੈ, ਜਿਸ ਦੀ ਭਿਣਕ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਲੱਗ ਜਾਂਦੀ ਹੈ। ਉਹਨਾਂ ਨੇ ਉਸਦੀ ਕੁੱਟਮਾਰ ਕੀਤੀ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਚੁੱਕ ਕੇ ਟੋਹਾਣਾ ਉਸ ਦੇ ਨਾਨਕੇ ਛੱਡਿਆ, ਜਿੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਦੇ ਵੱਲੋਂ ਕਤਲ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਨੌਜਵਾਨ ਗੁਰਬਖਸ਼ ਸਿੰਘ ਦੀ ਨੇੜਲੇ ਪਿੰਡ ਦੀ ਇੱਕ ਕੁੜੀ ਦੇ ਨਾਲ ਗੱਲਬਾਤ ਸੀ, ਜੋ ਰਾਤ ਸਮੇਂ ਉਸ ਨੂੰ ਘਰ ਮਿਲਣ ਦੇ ਲਈ ਗਿਆ ਸੀ, ਜਿੱਥੇ ਰਾਤ ਸਮੇਂ ਲੜਕੀ ਦੇ ਦਾਦੇ ਤੇ ਭਰਾ ਨੇ ਨੌਜਵਾਨ ਦੀ ਇੱਟਾਂ ਰੋੜਿਆਂ ਦੇ ਨਾਲ ਕੁੱਟਮਾਰ ਕਰ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਦੇ ਬਿਆਨਾਂ ਦੇ ਉੱਤੇ ਪੁਲਿਸ ਵੱਲੋਂ ਕਥਿਤ ਦੋਸ਼ੀਆਂ ਜੈਮਲ ਸਿੰਘ ਪੁੱਤਰ ਛੋਟੂ ਰਾਮ, ਗੁਰਜੰਟ ਸਿੰਘ ਪੁੱਤਰ ਜਰਨੈਲ ਸਿੰਘ ਵਾਸੀਆਂ ਸਧਾਰਨਪੁਰ ਖਿਲਾਫ ਜਿਹੜਾ ਹੈ ਕਤਲ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਕਥਿਤ ਦੋਸ਼ੀ ਵਿਅਕਤੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਤਾਂ ਖਬਰ ਇਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਧੀ ਰਾਤ ਪ੍ਰੇਮਿਕਾ ਨੂੰ ਮਿਲਣ ਆਏ ਪ੍ਰੇਮੀ ਦੀ ਕੁੜੀ ਦੇ ਦਾਦੇ ਤੇ ਭਰਾ ਨੇ ਕੁੱਟ-ਕੁੱਟ ਕੇ ਜਾਨ ਲੈ ਲਈ ਹੈ। ਉਸ ਦੇ ਉੱਤੇ ਇੱਟਾਂ ਰੋੜੇ ਚੱਲੇ ਨੇ ਤਾਂ ਜੋ ਉਸ ਦੀ ਮੌਤ ਹੋ ਗਈ ਹੈ ਤੇ ਮਾਮਲਾ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਦਰਜ ਕਰ ਲਿਆ ਗਿਆ ਹੈ, ਜਿਨ੍ਹਾਂ ਨੇ ਵੀ ਇਸ ਨੌਜਵਾਨ ਦੀ ਜਾਨ ਲਿੱਤੀ ਹੈ। ਧਾਰਾਵਾਂ ਤਹਿਤ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕਰ ਲਿਆ ਗਿਆ। ਹੁਣ ਸੁਣਦੇ ਹਾਂ ਕਿ ਮੁੰਡੇ ਦੀ ਮਾਂ ਦਾ ਕੀ ਕੁਝ ਕਹਿਣਾ ਹੈ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਸ ਦੀ ਜਾਨ ਜਾ ਚੁੱਕੀ ਹੈ, ਜਹਾਨੋਂ ਤੁਰ ਗਿਆ ਹੈ ਉਹ ਮੁੰਡਾ। ਉਸ ਦੀ ਮਾਂ ਦਾ ਕੀ ਕੁਝ ਕਹਿਣਾ ਤੇ ਪੁਲਿਸ ਨੇ ਸਾਰੀ ਗੱਲਬਾਤ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਕਿੱਥੋਂ ਦੀ ਇਹ ਘਟਨਾ ਹੈ, ਉਹ ਪੁਲਿਸ ਤੋਂ ਜਾਣਕਾਰੀ ਲੈ ਲੈਂਦੇ ਹਾਂ।
ਮੇਰੇ ਪੁੱਤ ਦਾ ਜੀ ਗੁਰਬਖਸ਼ ਸਿੰਘ।
ਗੁਰਬਖਸ਼ ਸੀ?
ਗੁਰਬਖਸ਼ ਆ ਜੀ।
ਹਾਂ, ਇਹ ਪਹਿਲੇ ਵੀ ਜਾਂਦਾ ਸੀ ਉੱਥੇ
ਹਾਂਜੀ, ਕੁੜੀ ਗੱਲਬਾਤ ਮੇਰੇ ਨਾਲ ਵੀ ਕਰਦੀ ਤੀ ਜੀ।
ਤੁਹਾਡੇ ਨਾਲ ਵੀ ਗੱਲ ਕਰਦੀ ਸੀ?
ਮੈਂ ਕੁੜੀ ਨੂੰ ਕਹਿੰਦੀ ਸੀ ਬਈ ਇਹਦਾ ਪੈਂਡਾ ਛੱਡ ਦੇ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਤੇਰੇ ਘਰ ਦੇ ਮਾਰਨਗੇ, ਵੀ ਤੇਰੇ ਘਰਦਿਆਂ ਨੂੰ ਚਾਹੇ ਤਾਂ ਮਨਾ ਲਾ, ਨਹੀਂ ਮੇਰੇ ਪੁੱਤ ਦਾ ਪੈਂਡਾ ਛੱਡ ਦੇ। ਮਾ ਉਹ ਕਹਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਕਹਿੰਦੀ ਮੁੰਡੇ ਨਾਲ, ਮੈਂ ਪੈਂਡਾ ਛੱਡ ਨਹੀਂ ਸਕਦੀ, ਮੈਂ ਇਹਦੇ ਬਿਨਾਂ ਕਹਿੰਦੀ ਰਹਿ ਨਹੀਂ ਸਕਦੀ। ਅਸੀਂ ਜੀ ਉਹਦੇ ਘਰ ਦੇ, ਉਹਦਾ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤ ਨੂੰ। ਮੈਂ ਉਹਦੇ ਚਾਚੇ ਨੂੰ ਕਿਹਾ ਵੀ ਤੁਹਾਡੀ ਬੇਟੀ ਨੂੰ ਰੋਕੋ ਤੁਸੀਂ, ਤੁਹਾਡੀ ਬੇਟੀ ਮੇਰੇ ਘਰੇ ਆ ਲਈ, ਮੈਂ ਘਰੇ ਨਹੀਂ ਤੇ ਸਾਡਾ ਕੋਈ ਪਰਿਵਾਰ ਆ, ਵੀ ਅਸੀਂ ਗੁੱਡੀ ਦੀ ਪੰਜੀਰੀ ਲੈ ਕੇ ਜਾ ਰਹੇ ਤੇ।
ਵੀ ਤੁਹਾਡੀ ਬੇਟੀ ਨੂੰ ਤੁਸੀਂ ਰੋਕੋ, ਤੁਹਾਡੀ ਬੇਟੀ ਵੀ ਮੇਰੇ ਪੁੱਤਰ ਨੂੰ ਘਰੇ ਬੁਲਾਉਂਦੀ ਹੈ ਰਾਤ ਨੂੰ। ਹੋ ਗਏ ਜੀ 7 ਸਾਲ ਹੋ ਗਏ ਇਹਨਾਂ ਦੀ ਗੱਲਬਾਤ ਚੱਲਦੀ ਤੀ।
ਆਪਸ 'ਚ ਚੱਲ ਰਹੀ ਸੀ ਗੱਲ ਇਹਨਾਂ ਦੀ?
ਹਾਂਜੀ।
ਕਿੰਨਾ ਪੜ੍ਹਿਆ ਤੁਹਾਡਾ ਮੁੰਡਾ?
ਮੇਰਾ ਪੁੱਤ ਜੀ 12 ਪੜ੍ਹਿਆ ਹੋਇਆ ਸੀ।
ਉਹ ਕੁੜੀ ਕਿੰਨੀ ਪੜ੍ਹੀ ਹੈ?
ਕੁੜੀ ਦਾ ਨਹੀਂ ਜੀ ਮੈਨੂੰ ਪਤਾ ਵੀ ਕਿੰਨੀ ਪੜ੍ਹੀ ਹੋਈ ਆ।
ਅੱਛਾ, ਹੁਣ ਤੁਸੀਂ ਮਤਲਬ ਤੁਹਾਨੂੰ ਕੀ ਸ਼ੱਕ ਹੈ ਵੀ ਇਹਨਾਂ ਨੇ ਮਾਰਿਆ ਹੈ?
ਕੁੜੀ ਪੜ੍ਹ ਰਹੀ ਹੋਣੀ।
ਜੀ ਉਹਨਾਂ ਨੇ ਮਾਰਿਆ, ਉਹਨਾਂ ਨੇ ਸਾਰੇ ਪਰਿਵਾਰ ਦਾ ਇੱਕੇ ਗੱਲ ਸੀ। ਉਹ ਮੈਨੂੰ ਵੀ ਕਹਿ ਕੇ ਗਏ ਸੀ, ਉਹਦਾ ਚਾਚਾ ਸੀ ਜਿਹੜਾ, ਉਹ ਕਹਿੰਦਾ ਵੀ ਅਸੀਂ ਛੱਡਣਾ ਨਹੀਂ ਤੇਰਾ ਪੁੱਤ, ਤੇ ਜਿੱਥੇ ਮਰਜ਼ੀ ਲੁਕ ਜੇ ਅਸੀਂ ਛੱਡਣਾ ਨਹੀਂ ਹੈਗਾ।
ਹੂੰ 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 ਠੀਕ ਹੈ।
ਜੇ ਉਹ ਕੁੜੀ ਕਹਿੰਦੀ ਨਾ ਮੈਨੂੰ ਤੁਸੀਂ ਵੀ ਪੈਸੇ ਦੇ ਦਿਓ, ਮੈਂ ਵਿਆਹ ਕਰਾਉਣਾ।
ਹੂੰ
ਮੈਂ ਬੋਲੀ ਵੀ ਮੇਰੇ ਲਈ ਕੁਛ ਨਹੀਂ, ਅਸੀਂ ਦਿਹਾੜੀਦਾਰ ਬੰਦੇ ਹਾਂ, ਮੇਰੇ ਲਈ ਪੈਸੇ ਨਹੀਂ ਹੈਗੇ, ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਹਾ।
ਹੂੰ ਹੂੰ ਹੂੰ
ਉਹ ਕਹਿੰਦੀ ਮੈਂ ਪੈਂਡਾ ਛੱਡ ਨਹੀਂ ਸਕਦੀ, ਮੇਰਾ ਪਿਆਰ ਹੈ ਇਹਦੇ ਨਾਲ ਬਹੁਤ ਜ਼ਿਆਦਾ।
ਚਲੋ ਬਸ ਠੀਕ ਠੀਕ।
ਕੁੜੀ ਕਹਿੰਦੀ। ਮੈਂ ਕਿਹਾ ਵੀ ਤੇਰੇ ਮਾਂ ਬਾਪਾਂ ਨੂੰ ਮਨਾ ਲਾ ਤੂੰ। ਕਹਿੰਦੀ ਮੇਰੇ ਘਰ ਦੇ ਮੰਨਦੇ ਨਹੀਂ, ਨਾ ਮੇਰਾ ਡੈਡੀ ਮੰਨਦਾ, ਨਾ ਮੇਰੀ ਮਾਂ ਮੰਨਦੀ, ਨਾ ਮੇਰਾ ਭਰਾ ਮੰਨਦਾ, ਚਾਚੇ ਤਾਏ ਕੋਈ ਨਹੀਂ ਮੇਰਾ ਮੰਨਦਾ ਹੈਗਾ।
हम्म। लड़की वाले सहमत नहीं थे मतलब उसके माँ बाप?
ਸਹਿਮਤ ਹੁੰਦੇ ਜੀ ਸਾਡੇ ਨਾਲ।
ਕੁੜੀ ਮਤਲਬ ਥੀ?
ਹਾਂ, ਕੁੜੀ ਜੀ ਸਹਿਮਤ ਤੀ।
ਹੂੰ
ਕੁੜੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਚੌਂਕੀ ਆ ਜਾਓ, ਮੈਂ ਤੁਹਾਡੇ ਬਿਆਨ ਦੇ ਦੂੰਗੀ।
ਹੂੰ ਹੂੰ
ਮੈਂ ਬੋਲੀ ਜੀ ਵੀ ਮੈਂ ਚੌਂਕੀ ਨਹੀਂ ਆ ਸਕਦੀ, ਵੀ ਤੂੰ ਆਪ ਆ ਜਾ, ਸਾਨੂੰ ਫੋਨ ਕਰਦੀ, ਅਸੀਂ ਫੇਰ ਆ ਜਾਂਗੇ।
ਹੂੰ।
ਕੁੜੀ ਜੀ ਉਹਨਾਂ ਨੇ ਆਣ ਨਹੀਂ ਦਈ, ਆਪਦੇ ਕਹਿਵੇ 'ਚ ਰੱਖੀ ਫਿਰ।
ਕੀ ਮਾਰਿਆ ਤੁਹਾਨੂੰ ਕੀ ਸ਼ੱਕ ਹੈ ਵੀ ਕੀ ਮਾਰਿਆ ਉਹਨੂੰ?
ਦੇਖੋ ਜੀ, ਸਾਨੂੰ ਤਾਂ ਇਹ ਵੀ ਸ਼ੱਕ ਆ ਵੀ ਉਹਨਾਂ ਨੇ ਕਿਰਚ ਕੁਰਚ ਮਾਰੀ ਆ ਮੇਰੇ ਬੇਟੇ ਦੇ ਇੱਥੇ ਸੱਟ ਲੱਗੀ ਆ।
ਹੂੰ। ਨਹੀਂ ਫਿਰ ਟੋਆਣੇ ਉਹਦੇ ਨਾਨਕੇ ਹੈ?
ਉਹਦੇ ਨਾਨਕੇ ਨੇ ਜੀ ਟਵਾਣੇ।
ਤੇ ਉੱਥੇ ਕਿਸ ਤਰ੍ਹਾਂ ਪਹੁੰਚਿਆ ਸੀ ਇੰਨੀ ਸੱਟਾਂ 'ਚ?
ਉੱਥੇ ਜੀ ਸਾਨੂੰ ਕੀ ਪਤਾ ਹੁਣ ਵੀ ਇਹ ਛੱਡ ਕੇ ਆਏ ਨੇ, 1 ਵਜੇ ਛੱਡ ਕੇ ਆਏ ਨੇ ਜੀ, ਕਿਵੇਂ ਛੱਡ ਕੇ ਆਏ ਨੇ ਕਿਵੇਂ ਨਹੀਂ, ਉਹ ਸਾਨੂੰ ਕੋਈ ਗੱਲ ਦਾ ਪਤਾ ਨਹੀਂ।
ਇਹ ਮਾਮਲਾ ਇਸ ਤਰ੍ਹਾਂ ਹੀ, ਪ੍ਰਿਥੀ ਸਿੰਘ ਵਾਸੀ ਸੋਢੀ ਵਾਲੇ ਨੇ ਸਾਡੇ ਕੋਲੇ ਬਿਆਨ ਲਿਖਾਇਆ ਹੈ ਕਿ ਉਸ ਦਾ ਲੜਕਾ ਗੁਰਬਖਸ਼ ਸਿੰਘ ਮਿਤੀ 11/12/14 ਦੀ ਰਾਤ ਨੂੰ ਜਰਨੈਲ ਸਿੰਘ ਸਨ of Jaimal Singh ਵਾਸੀ ਸਧਾਰਨਪੁਰ ਉਹਦੇ ਘਰ ਗਿਆ ਸੀ, ਸ਼ਰਾਰਤੀ ਮਾਈਂਡ ਨਾਲ ਗਿਆ ਸੀ। ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉੱਥੇ ਉਹਨਾਂ ਦੀ ਆਪਸ ਉਹਨਾਂ ਦੇ ਜਿਹੜੀ ਪ੍ਰਿਥੀ ਸਿੰਘ ਦੇ ਡੈਡੀ ਅਤੇ ਉਸਦੇ ਲੜਕੇ ਨੇ ਜਰਨੈਲ ਸਿੰਘ ਦੇ ਬੇਟੇ ਨੇ ਗੁਰਬਖਸ਼ ਸਿੰਘ ਦੇ ਕੁਛ ਸੱਟਾਂ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਜਿਹੜਾ ਸੀਗਾ ਗੁਰਬਖਸ਼ ਸਿੰਘ ਆਪਦੇ ਨਾਨਕੇ ਪਿੰਡ ਹਰਿਆਣੇ 'ਚ ਚਲਾ ਗਿਆ। ਉੱਥੇ ਉਸਦੇ ਨਾਨੇ ਨੂੰ ਇਹ ਸੀਗਾ ਵੀ ਸ਼ਾਇਦ ਥੱਕਿਆ ਟੁੱਟਿਆ, ਉਹ ਸਾਰੀ ਰਾਤ ਉੱਥੇ ਪਿਆ ਰਿਹਾ। ਜਦੋਂ ਸਵੇਰੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਤਾਂ ਉਸਦੇ ਨਾਨੇ ਨੇ ਉਸ ਨੂੰ ਇਲਾਜ ਲਈ ਲੈ ਕੇ ਗਿਆ, ਤਾਂ ਜਦੋਂ ਡਾਕਟਰ ਸਾਹਿਬ ਕੋਲੇ ਗਿਆ ਤਾਂ ਉਹਨਾਂ ਨੇ ਗੱਡੀ ਵਿੱਚ ਚੈੱਕ ਕਰਕੇ ਦੱਸਤਾ ਵੀ ਜਿਹੜੇ ਗੁਰਬਖਸ਼ ਸਿੰਘ ਦੀ ਮੌਤ ਹੋ ਚੁੱਕੀ ਹੈ। ਮੌਤ ਹੋਣ ਤੋਂ ਬਾਅਦ ਉਸਦੇ ਪਿਤਾ ਵੀ ਉੱਥੇ ਚਲੇ ਗਏ। ਇਹ ਗੱਲ ਸਾਰੀ ਪ੍ਰਿਥੀ ਸਿੰਘ ਦੇ ਸਹੁਰੇ ਨੇ ਉਹਨੂੰ ਦੱਸੀ। ਉਸ ਦੇ ਬਿਆਨ 'ਤੇ, ਪ੍ਰਿਥੀ ਸਿੰਘ ਦੇ ਬਿਆਨ 'ਤੇ ਅਸੀਂ 302 34 IPC ਦਾ ਦੋ ਬੰਦਿਆਂ ਦੇ ਬਰਖਲਾਫ ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਹੈ।
ਇਹ ਕੋਈ ਮਾਮਲਾ ਕਿਸੇ ਮੰਨ ਲਓ ਕੋਈ ਪ੍ਰੇਮ ਸੰਬੰਧਾਂ ਵੀ ਇੱਥੇ ਗਿਆ ਸੀ ਮਿਲਣ ਵਾਸਤੇ?
ਤਫਤੀਸ਼ ਜਾਰੀ ਹੈ ਇਸ ਦੇ ਸੰਬੰਧ ਵਿੱਚ, ਪਰ ਪ੍ਰੇਮ ਸੰਬੰਧ ਵਿੱਚ ਇਹ ਗੱਲ ਜ਼ਾਹਰ ਹੋਈ ਹੈ ਉਹਨਾਂ ਦੇ ਬਿਆਨ ਦੇ ਵਿੱਚ ਵੀ ਮੇਰੀ ਜਿਹੜਾ ਹੈਗਾ ਮੇਰੇ ਬੇਟੇ ਦੇ ਉਸ ਪਰਿਵਾਰ ਨਾਲ ਕਿਸੇ ਮੈਂਬਰ ਨਾਲ ਪ੍ਰੇਮ ਸੰਬੰਧ ਸੀ, ਇਸ ਕਰਕੇ ਉਹ ਗਿਆ ਸੀ।
ਉਸੇ ਕਰਕੇ ਉਹਦੇ ਨਾਲ ਹਮਲਾ ਮਤਲਬ ਮਾਰਕੁੱਟ ਕੀਤੀ ਗਈ ਉਸੇ ਗੱਲ ਕਰਕੇ?
ਹਾਂ, ਇਸੇ ਕਾਰਨ ਕਿ ਉਸਦੇ ਘਰ ਜਦੋਂ ਕੋਈ ਬੰਦਾ ਜਾਂਦਾ ਹੈ ਤਾਂ ਕਿਸੇ ਬਿਨਾਂ ਦੱਸੇ ਪੁੱਛੇ ਤਾਂ ਕੁਦਰਤੀ ਹੈ ਵੀ ਜਿਹੜੀ ਉਹ ਪੁੱਛਦੇ ਨੇ ਤਾਂ ਮਾਰ ਕੁੱਟ ਹੋਣਾ ਸੰਭਵ ਹੀ ਹੈ।
ਹੁਣ ਇਹਦੇ ਵਿੱਚ ਦੋਨੋਂ ਬੰਦੇ ਵਿੱਚ ਕੋਈ ਅਰੈਸਟ ਹੋਇਆ ਕੋਈ?
ਕੋਈ ਅਰੈਸਟ ਨਹੀਂ ਹੋਇਆ ਜੀ, ਤਫਤੀਸ਼ ਜਾਰੀ ਹੈ। ਪੋਸਟਮਾਰਟਮ ਕਰਵਾ ਕੇ ਕੱਲ੍ਹ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ।